ਇਹ ਸਾਡੇ ਬਰਨਾਲੇ ਤੋਂ ਆਏ ਨੇ, ਕਈ ਸਾਲਾਂ ਤੋਂ ਆ ਰਹੇ ਨੇ, ਕੰਜਕ ਪੂਜਨ ਕਰ ਰਹੇ ਨੇ, ਕੰਜਕਾਂ ਦਾ ਪੂਜਨ ਜਿਹਨੂੰ ਹਿੰਦੂ ਧਰਮ। ਦੇਖੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਕੰਜਕ ਪੂਜਨ ਕਰ ਰਹੇ ਨੇ, ਉਹਨਾਂ ਨੂੰ ਜਿੰਨਾ ਵੀ ਹੋ ਸਕਦਾ ਦਾਨ ਵੀ ਦੇ ਰਹੇ ਨੇ, ਉਹਨਾਂ ਦੇ ਪੈਰੀਂ ਹੱਥ ਵੀ ਲਾ ਰਹੇ ਨੇ ਤੇ ਉਹ ਛੋਟੀਆਂ ਛੋਟੀਆਂ ਬੱਚੀਆਂ ਵੀ ਆਸ਼ੀਰਵਾਦ ਦੇ ਰਹੀਆਂ ਨੇ। ਬਹੁਤ ਹੀ ਵਧੀਆ ਤਸਵੀਰਾਂ ਮਾਤਾ ਨੈਣਾ ਦੇਵੀ ਮੰਦਿਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਰਨਾਲਾ ਤੋਂ ਆਏ ਆ, ਸੰਗਤਾਂ ਵੱਲੋਂ ਕੰਜਕ ਪੂਜਨ ਕੀਤਾ ਜਾ ਰਿਹਾ। ਦੇਖੋ, क्या आपने क्या आशीर्वाद दिया इनको? माता का। ਲਓ ਜੀ, ਕਹਿੰਦੀ ਮਾਤਾ ਦਾ ਆਸ਼ੀਰਵਾਦ ਦੇ ਦਿੱਤਾ, ਕਿਉਂਕਿ ਮਾਤਾ ਇਹਨਾਂ ਦੇ ਵਿੱਚ ਇਹ ਬੋਲ ਪੈਂਦੀ ਆਪਣੇ ਆਪ। ਇੱਥੇ ਹੀ ਆ ਮਾਤਾ ਹੈ ਜੀ, ਇੱਥੇ ਹੀ ਹੈ ਨਾ। ਦੇਖੋ ਜੀ, ਖੁਸ਼ ਹੈ। ਬਹੁਤ ਸੋਹਣਾ ਸੀਨ ਲੱਗਿਆ ਮੈਨੂੰ ਇਹ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਕੰਜਕ ਪੂਜਨ ਕਰ ਰਹੇ ਨੇ।
ਆ ਗਿਆ ਮੰਦਰ, ਜੈ ਮਾਤਾ ਦੀ, ਸੋਹਣਾ ਮੰਦਰ, ਜੈ ਮਾਤਾ ਦੀ, ਕਰ ਲੋ ਦਰਸ਼ਨ, ਜੈ ਮਾਤਾ ਦੀ, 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 ਸਾਰੇ ਬੋਲੋ ਜੈ ਮਾਤਾ ਦੀ।